ਤੁਸੀਂ ਦੇਖ ਰਹੇ ਹੋ DainikSavera TV. ਅਸੀਂ ਖੜੇ ਹਾਂ ਬਟਾਲਾ ਦੇ ਨਜ਼ਦੀਕ ਪਿੰਡ ਸੁੱਖਾ ਚੜਾ ਵਿਖੇ, ਜਿੱਥੇ ਇਸ ਪਰਿਵਾਰ ਤੇ ਇੱਕ ਵੱਡਾ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਯਤਨਾਂ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। ਵੀਹ ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਬਈ ਭਗਵੰਤ ਮਾਨ ਸਾਹਿਬ ਨੇ ਜਿਹੜੀ ਟ- ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸਾਡੇ ਤਾਂ ਵੀ, ਅ, ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੇਰਾ ਨਾਮ ਕੇਸਰ ਸਿੰਘ ਹੈ।
ਸਾਰੀਆਂ ਸਰਕਾਰਾਂ ਤੋਂ ਵਧੀਆ ਉਪਰਾਲਾ, ਮੁੱਖ ਮੰਤਰੀ ਬਹੁਤ ਵਧੀਆ। ਅਸੀਂ ਤਾਂ ਇਹ ਕਹਾਂਗੇ ਵੀ।
ਮੇਰਾ ਨਾਮ ਗੁਰਮਿੰਦਰ ਸਿੰਘ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਦੁੱਖਾਂ ਦਾ ਪਹਾੜ ਜਿਹੜਾ ਉਹ ਟੁੱਟ ਗਿਆ, ਕਿਉਂਕਿ ਇੱਕੀ ਸਾਲ ਦੀ ਬੇਟੀ ਜਿਹੜੀ ਕਿ ਵਿਦੇਸ਼ ਦੇ ਵਿੱਚ ਪੜ੍ਹਨ ਵਾਸਤੇ ਗਈ ਸੀ, ਲੇਕਿਨ ਉੱਥੇ ਕੱਲ ਐਕਸੀਡੈਂਟ ਦੇ ਨਾਲ ਮੌਤ ਹੋ ਜਾਂਦੀ ਆ। ਉਹਨਾਂ ਲੜਕੀਆਂ ਵਿੱਚ ਦੋ ਲੜਕੀਆਂ ਮੋਗੇ ਦੀਆਂ ਵੀ ਦੱਸੀਆਂ ਜਾ ਰਹੀਆਂ ਨੇ। ਸਾਡੇ ਨਾਲ ਨੇ ਲੜਕੀ ਦੇ ਚਾਚਾ ਜੀ ਆਈ ਅਹ ਸਰਦਾਰ ਨਰਿੰਦਰ ਸਿੰਘ ਜੀ ਗ੍ਰੰਥੀ ਸਿੰਘ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅਹ ਬਾਬਾ ਜੀ, ਪੂਰਾ ਮਾਮਲਾ ਹੋਇਆ ਕੀ ਸੀ?
ਗੱਲ ਇਸ ਤਰ੍ਹਾਂ ਵੀ ਸਾਡੀ ਭਤੀਜੀ ਆ ਮੇਰੀ, ਤੇ ਅੱਜ ਤੋਂ ਦਸ ਮਹੀਨੇ ਪਹਿਲਾਂ ਕੈਨੇਡਾ ਦੇ ਵਿੱਚ ਸਟੱਡੀ ਬੇਸ ਤੇ ਗਈ ਸੀਗੀ, ਤੇ ਸਟੱਡੀ ਬੇਸ ਤੇ ਪੜ੍ਹਾਈ ਚੱਲ ਰਹੀ ਸੀ ਤੇ ਵਿੱਚੋਂ ਉਹਨੂੰ ਚਾਰ ਮਹੀਨੇ ਦੀਆਂ ਛੁੱਟੀਆਂ ਹੋ ਗਈਆਂ। ਚੌਂ ਮਹੀਨਿਆਂ ਦੇ ਵਿੱਚ ਉਹਨੂੰ ਕੰਮ ਨਹੀਂ ਮਿਲਿਆ ਤੇ ਹੁਣ ਇੱਕ ਮਹੀਨਾ ਪਹਿਲਾਂ ਅੱਜ ਤੋਂ ਕੰਮ ਮਿਲਿਆ ਸੀਗਾ, ਤੇ ਕੰਮ ਤੋਂ ਆਉਂਦਿਆਂ ਹੋਇਆਂ ਕੱਲ੍ਹ ਦੇ ਇੰਡੀਆ ਦੇ ਸਮੇਂ ਮੁਤਾਬਕ ਨੌਂ ਵਜੇ ਦੇ ਨਾਲ ਪੰਜ ਜਿਹੜੇ ਬੱਚੇ ਸਨ ਕੰਮ ਤੋਂ ਪਰਤ ਰਹੇ ਸਨ ਆਪਣੇ ਘਰ ਨੂੰ, ਜਿਹਦੇ ਵਿੱਚ ਤਿੰਨ ਲੜਕੀਆਂ ਸਨ, ਜਿਨ੍ਹਾਂ ਵਿੱਚ ਇੱਕ ਭਤੀਜੀ ਲਖਵਿੰਦਰ ਕੌਰ ਕੋਮਲ ਜਿਹੜੀ ਸੀ ਉਹ ਸਾਡੀ ਬੇਟੀ, ਤੇ ਦੋ ਲੜਕੀਆਂ ਜਿਹੜੀਆਂ ਮੋਗੇ ਦੀਆਂ ਦੱਸੀਆਂ ਜਾ ਰਹੀਆਂ ਹਨ, ਤੇ ਦੋ ਲੜਕੇ ਹਨ, ਜਿਨ੍ਹਾਂ ਵਿੱਚ ਇੱਕ ਡਰਾਈਵਰ ਆ ਤੇ ਇੱਕ ਨਾਲ ਉਹਦੇ ਹੋਰ ਸਾਥੀ ਸੀਗਾ। ਰਾਹ ਦੇ ਵਿੱਚ ਜਾਂਦਿਆਂ ਗੱਡੀ ਦਾ ਸੰਤੁਲਨ ਵਿਗੜ ਗਿਆ, ਬੇਕਾਬੂ ਹੋ ਗਈ ਤੇ ਕਹਿੰਦੇ ਹਨ ਮੇਰੀ ਬੇਟੀ ਨੇ ਉਥੋਂ, ਮੇਰੀ ਬੇਟੀ ਜਿਹੜੀ ਹੈ ਉਹ ਅੱਜ ਤੋਂ ਦੋ ਸਾਲ ਪਹਿਲਾਂ ਕੈਨੇਡਾ ਦੇ ਵਿੱਚ ਗਈ ਹੋਈ ਹੈ। ਮੇਰੀ ਬੇਟੀ ਨੂੰ ਉੱਥੋਂ ਫੋਨ ਆਇਆ ਹੈ ਜਿੱਥੇ ਐਕਸੀਡੈਂਟ ਹੋਇਆ ਕਿ ਤੁਹਾਡੀ ਸਿਸਟਰ ਦਾ ਐਕਸੀਡੈਂਟ ਹੋ ਗਿਆ ਹੈ ਤੇ ਜਲਦੀ ਤੋਂ ਜਲਦੀ ਪੁੱਜੋ। ਜਦੋਂ ਉੱਥੇ ਮੇਰੀ ਬੇਟੀ ਐਕਸੀਡੈਂਟ ਐਕਸੀਡੈਂਟ ਵਾਲੇ ਥਾਂ ਤੇ ਪੁੱਜੀ ਹੈ ਤੇ ਉੱਥੋਂ ਉਹਨਾਂ ਦੀਆਂ ਡੈੱਡ ਬੋਡੀਆਂ ਲੈ ਕਰਕੇ ਹਸਪਤਾਲ ਵਿੱਚ ਪਹੁੰਚ ਚੁੱਕੇ ਸਨ ਪ੍ਰਸ਼ਾਸਨ, ਪੁਲਿਸ ਵਾਲੇ। ਤੇ ਮੇਰੀ ਬੇਟੀ ਨੇ ਫਿਰ ਮੈਨੂੰ ਰਾਤੀ ਦਸ ਵਜੇ ਨਾਲ ਫੋਨ ਤੇ ਗੱਲ ਕੀਤੀ ਹੈ ਕਿ ਕੋਮਲ ਦਾ ਐਕਸੀਡੈਂਟ ਹੋ ਗਿਆ ਹੈ ਤੇ ਉਹ ਮੌਤ ਹੋ ਗਈ ਉਸਦੀ। ਇਹ ਗੱਲ ਸੁਣਦਿਆਂ ਸਾਡੇ ਉੱਤੇ ਦੁੱਖਾਂ ਦਾ ਪਹਾੜ ਡਿੱਗਿਆ ਤੇ ਸਾਡੀ ਹਾਲਤ ਬਿਲਕੁਲ ਬਹੁਤ ਹੀ ਮਾੜੀ ਹੈ। ਅਸੀਂ ਕਰਜ਼ਾ ਚੁੱਕ ਕਰਕੇ ਆਪਣੀ ਬੇਟੀਆਂ ਨੂੰ ਕੈਨੇਡਾ ਵਿੱਚ ਭੇਜਿਆ ਸੀਗਾ, ਪਰ ਰੱਬ ਦਾ ਭਾਣਾ ਹੋਰ ਹੀ ਵਰਤ ਗਿਆ। ਸਾਨੂੰ ਪ੍ਰਸ਼ਾਸਨ ਕੋਲੋਂ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਬੇਟੀ ਨੂੰ ਉਹਦੀ ਡੈੱਡ ਬਾਡੀ ਇੱਥੇ ਲਿਆਉਣ ਵਾਸਤੇ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮ੍ਰਿਤਕ ਲੜਕੀ ਦੇ ਕਜ਼ਨ ਬ੍ਰਦਰ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿ ਪਰਿਵਾਰ ਦੀ ਸਥਿਤੀ ਜਿਹੜੀ ਆ ਇਸ ਟਾਈਮ ਕੀ ਆ। ਸਾਡੇ ਨਾਲ ਨੇ ਲਵਜੋਤ ਸਿੰਘ ਜੀ। ਲਵਜੋਤ ਸਿੰਘ ਜੀ, ਪਰਿਵਾਰ ਦੀ ਇਸ ਟਾਈਮ ਸਥਿਤੀ ਜਿਹੜੀ ਹੈ ਉਹ ਕੀ ਹੈਗੀ ਹੈ?
ਪਰਿਵਾਰ ਦੀ ਸਥਿਤੀ ਬਹੁਤ ਗੰਭੀਰ ਆ, ਜਿਵੇਂ ਕਿ ਤੁਸੀਂ ਵੇਖ ਹੀ ਸਕਦੇ ਹੋ ਕਿ ਹਾਂ, ਜਿਵੇਂ ਕਿ ਮਾਂ, ਬੇਟੀ, ਭਰਾ, ਠੀਕ ਹੈ, ਸਾਰੇ ਜਿਹੜੇ ਪਰਿਵਾਰਕ ਮੈਂਬਰ ਆ ਉਹ ਸਦਮੇ ਵਿੱਚ ਆ ਕਿ ਇੱਕਦਮ ਕੀ ਵਾਪਰ ਗਿਆ ਇਹ ਚੀਜ਼ ਦਾ। ਉਹ ਇੱਕਦਮ ਹਜੇ ਅਸੀਂ ਕਰ ਨਹੀਂ ਪਾ ਰਹੇ ਕਿ ਹਾਂ ਇਹੋ ਜਿਹਾ ਹੋਇਆ ਵੀ ਕਿਵੇਂ, ਕਿ ਹਜੇ ਸਾਲ ਵੀ ਨਹੀਂ ਹੋਇਆ ਜੇ ਪਹੁੰਚਿਆ ਨੂੰ ਉੱਥੇ, ਦੋ ਨੌ ਮਹੀਨੇ ਉੱਥੇ ਫਰੀ ਰਹੀ ਆ ਉੱਥੇ ਕਿ ਕੋ- ਕੋਈ ਕੰਮ ਨਹੀਂ ਹੈਗਾ। ਸਾਰਿਆਂ ਨੂੰ ਪਤਾ ਹੀ ਆ ਕਿ ਹਾਂ ਉਹ ਬਰੈਂਪਟਨ ਵਿੱਚ ਕੰਮ ਬਹੁਤ ਘੱਟ ਆ। ਅਤੇ ਨੌ ਮਹੀਨੇ ਤੋਂ ਬਾਅਦ ਜਦੋਂ ਹੁਣ ਵੇਕੇਸ਼ਨਾਂ ਚੱਲੀਆਂ ਉਹਨਾਂ ਦੀਆਂ, ਚਾਰ ਮਹੀਨੇ ਦੀਆਂ ਛੁੱਟੀਆਂ ਜਿਹੀਆਂ ਚੱਲੀਆਂ ਵਾ, ਉਸ ਤੋਂ ਬਾਅਦ ਮਹੀਨੇ ਕੁ ਵਾਸਤੇ ਉਹਨੂੰ, ਮਹੀਨੇ ਜਾਂ ਦੋ ਮਹੀਨੇ ਵਾਸਤੇ ਕੰਮ ਮਿਲਿਆ ਅਤੇ ਮਹੀਨਾ ਹੀ ਹੋਇਆ ਸੀ ਅਤੇ ਆਹ ਵਾਪਰ ਗਿਆ ਕੰਮ, ਅਤੇ ਇਹ ਬਹੁਤ ਜ਼ਿਆਦਾ ਜਿਹੜਾ ਦੁਖਦਾਇਕ ਵਾਲਾ ਕੰਮ ਹੋਇਆ ਵਾ।
ਮੰਗ ਕੀ?
ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਾਂ ਸੋਰੀ ਅਤੇ ਸਮਾਜ ਸੇਵੀ ਸੰਸਥਾਵਾਂ ਤੋਂ ਇਹੀ ਮੰਗ ਕਰਦੇ ਹਾਂ, ਜਾਂ ਤਾਂ ਬੋਡੀ ਜਾਂ ਇੱਥੇ ਲਿਆਂਦੀ ਜਾਵੇ ਜਾਂ ਫਿਰ ਮਾਂ ਪਿਓ ਨੂੰ ਉੱਥੇ ਘਲਾਇਆ ਜਾਵੇ, ਠੀਕ ਹੈ, ਕਿ ਜੋ ਹੁਣ ਹੋ ਗਿਆ ਹੋ ਗਿਆ, ਇਸ ਦੇ ਵਿੱਚ ਅੱਗੇ ਵਾਹਿਗੁਰੂ ਦਾ ਭਾਣਾ ਜਿੱਦਾਂ ਮਿੱਠਾ ਮੰਨ ਕੇ ਚੱਲਦਾ ਵਾਂ ਅਤੇ ਜੋ ਵੀ ਆਪਣੀਆਂ।
ਸੋ ਦੇਖ ਸਕਦੇ ਹੋ ਕਿ ਪਰਿਵਾਰ ਜਿਹੜਾ ਇਹਨਾਂ ਸਦਮੇ ਦੇ ਵਿੱਚ ਆ, ਤੇ ਉਹ ਗੱਲ ਵੀ ਨਹੀਂ ਉਹਨਾਂ ਕੋ ਹੋ ਰਹੀ। ਉਹਨਾਂ ਦਾ ਕਹਿਣਾ ਹੈ ਕਿ ਮਾਂ-ਬਾਪ ਨੂੰ ਜਿਹੜਾ ਉੱਥੇ ਵਿਦੇਸ਼ ਦੇ ਵਿੱਚ ਭੇਜਿਆ ਜਾਵੇ ਤਾਂ ਜੋ ਲੜਕੀ ਦੇ ਅੰਤਮ ਅਹ, ਕਿਰਿਆਵਾਂ ਨੇ, ਅੰਤਮ ਉਹਨਾਂ ਦੇ ਰਸਮਾਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।